ਜ਼ਾਲਮ ਸਿੰਘ ਸੂਹੀਏ ਨੇ ਗੁਰਦੇਵ ਨੂੰ ਖਬਰ ਦਿੱਤੀ ਵੀ ਮਹਾਰਾਜ, ਆਪਣੇ ਤੇ ਕੱਲ੍ਹ ਨੂੰ ਹਮਲਾ ਹੋ ਜਾਣਾ, ਉਹਨਾਂ ਨੇ ਹਾਥੀ ਨੂੰ ਸ਼ਰਾਬ ਪਿਆ ਕਰਕੇ ਤੇ ਲੋਹਗੜ੍ਹ ਦਾ ਕਿਲ੍ਹਾ ਤੋੜਨਾ ਹੈ ਤੇ ਆਪਾਂ ਨੂੰ ਯੋਗ ਪ੍ਰਬੰਧ ਕਰਨਾ ਚਾਹੀਦਾ ਹੈ। ਹਜ਼ੂਰ ਕਹਿੰਦੇ, ਭਾਈ ਜ਼ਾਲਮ ਸਿੰਘਾ, ਉਹਨਾਂ ਕੋਲ ਹਾਥੀ ਤੇ ਆਪਣੇ ਕੋਲ ਵੀ ਹਾਥੀ ਹੈ। ਸਿੰਘ ਵਿਚਾਰਾਂ 'ਚ ਪੈ ਗਏ ਵੀ ਪਾਤਸ਼ਾਹ, ਤੁਸੀਂ ਕਹਿੰਦੇ ਹਾਥੀ, ਆਪਣਾ ਤਾਂ ਨੀਲਾ ਘੋੜਾ ਵੀ ਚੜ੍ਹਾਈ ਕਰ ਗਿਆ ਆ। ਕਈ ਗੁਰਮੁਖ ਪਿਆਰੇ ਪੁੱਛਦੇ ਨੇ ਵੀ ਗਿਆਨੀ ਜੀ, ਨੀਲੇ ਘੋੜੇ ਦੀ ਗੱਲ ਕਥਾ ਵਿੱਚ ਨਹੀਂ ਤੁਸੀਂ ਕਰਦੇ। ਉਹ ਪੜ੍ਹਿਆ ਗੁਰਮੁਖ, ਉਹਦਾ ਨਾਂ ਸੀ ਦਲ ਬਡਾਰ, ਤੇ ਪੱਠੇ ਦੇ ਦਾਣੇ ਦੇ ਦੁੱਖੋਂ ਭੁੱਖਾ ਵਿਚਾਰਾ ਅਨੰਦਪੁਰ ਸਾਹਿਬ ਹੀ ਖਤਮ ਹੋ ਗਿਆ ਨੀਲਾ ਘੋੜਾ। ਕਹਿਣ ਲੱਗੇ ਆਪਣਾ ਵੀ ਹਾਥੀ ਹੈ, ਤੇ ਸਿੰਘ ਵਿਚਾਰਾਂ 'ਚ ਪੈ ਗਏ, ਪਾਤਸ਼ਾਹ ਆਪਣੇ ਕੋਲ ਤਾਂ ਘੋੜਾ ਨਹੀਂ ਤੇ ਹਾਥੀ ਕਿੱਥੇ? ਕਹਿਣ ਲੱਗੇ ਦੁਨੀ ਚੰਦ ਮਜੀਠੇ ਵਾਲਾ। ਸਾਡੇ ਇਲਾਕੇ 'ਚ ਕਵੀਸ਼ਰ ਹੋਏ ਨੇ ਪੰਡਤ ਮੋਹਨ ਸਿੰਘ ਘਰਿਆਲਾ, ਮੈਂ ਬਚਪਨ 'ਚ ਉਹਨਾਂ ਨੂੰ ਬੜਾ ਸੁਣਦਾ ਰਿਹਾ। ਮੈਂ ਉਹਨਾਂ ਦੀ ਜ਼ਬਾਨ ਤੋਂ ਸੁਣਿਆ ਵੀ ਇਹਦਾ ਸੱਤ ਮਣ ਪੱਕਾ ਵਜਨ ਸੀ ਤੇ ਪੰਜ ਸੇਰ ਦੇਸੀ ਘਿਓ ਦਾ ਕੜਾਹ ਇਹ ਐਨ ਗੋਲੀਆਂ ਬਣਾ ਬਣਾ ਕੇ ਖਾ ਜਾਂਦਾ ਸੀ, ਇੰਨੀ ਖੁਰਾਕ ਸੀ ਇਹਦੀ। ਜਦੋਂ ਕਹਿਣ ਲੱਗੇ ਨਾ ਹਾਥੀ ਨਾਲ ਹਾਥੀ ਮੁਕਾਬਲਾ ਕਰੇਗਾ, ਤੇ ਬਾਬਾ ਦਇਆ ਸਿੰਘ ਤੇ ਧਰਮ ਸਿੰਘ ਨੇ ਆਖਿਆ, ਦੁਨੀ ਚੰਦਾ ਵਧਾਈਆਂ ਹੋਣ, ਕੱਲ੍ਹ ਨੂੰ ਹਾਥੀ ਨਾਲ ਮੁਕਾਬਲਾ ਕਰਨਾ ਹੈ। ਤੇ ਇਹ ਦੁਨੀ ਚੰਦ ਕਹਿਣ ਲੱਗਾ ਦੰਦੀਆਂ ਕੱਢ ਦੇ। ਜਦੋਂ ਆਪਣੇ ਕਦੇ ਆਪ ਨੂੰ ਮਖੌਲ ਕਰਦੇ, ਆਪਾਂ ਕਹਿੰਦੇ ਦੰਦੀਆਂ ਕੱਢ ਦੇ। ਕਹਿਣ ਲੱਗਾ ਹੁਣ ਮੇਰੀ ਆਈ ਤੇ ਦੰਦੀਆਂ ਕੱਢ ਦਿਓ, ਮੈਨੂੰ ਮਰਵਾਉਣਾ ਚਾਹੁੰਦੇ ਹੋ ਨਾ, ਤੁਸੀਂ ਤਾਂ ਗੁਰੂ ਨਾਲ ਰਲੇ ਹੋਏ ਹੋ। ਹਿੰਮਤ ਸਿੰਘ ਨੇ ਆਖਿਆ, ਮੋਹਕਮ ਸਿੰਘ ਨੇ ਆਖਿਆ, ਕਹਿਣ ਲੱਗਾ ਤੁਹਾਡੀ ਪੰਜਾਂ ਦੀ ਚੌਂਕੜੀ ਮੈਨੂੰ ਪਤਾ, ਤੁਹਾਨੂੰ ਪੰਜ ਪਿਆਰੇ ਕਹਿੰਦੇ ਨੇ। ਰਾਤ ਨੂੰ ਗੁਰਮੁਖ ਪਿਆਰਿਓ ਸਾਥੀਆਂ ਦੇ ਨਾਲ ਰਲ ਕੇ ਇਹ ਜਦੋਂ ਕਿਲੇ ਦੀ ਕੰਧ ਟੱਪਣ ਲੱਗੇ ਤੇ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਇਹਨੂੰ ਪੱਗ ਨਾਲ ਬੰਨ੍ਹ ਕੇ ਲਮਕਾਇਆ, ਤੇ ਹੁਣ ਪੱਗ ਝੋਟੇ ਦਾ ਭਾਰ ਕਿਵੇਂ ਚੁੱਕੇ, ਬੰਦੇ ਨੂੰ ਚੁੱਕ ਲੈ। ਪੱਗ ਟੁੱਟ ਗਈ, ਥੱਲੇ ਡਿੱਗਾ ਤੇ ਹਾਏ ਹਾਏ ਕਰਨ ਲੱਗਾ, ਤੇ ਨਾਲ ਦੇ ਕਹਿੰਦੇ ਮਰੋਣਾ ਚਾਹੁੰਦਾ। ਜਿਵੇਂ ਮਰੇ ਹੋਏ ਪਸ਼ੂ ਨੂੰ ਆਪਾਂ ਚੁੱਕ ਕੇ ਅੱਡੋ ਰੋੜੀ ਲਈ ਜਾਂਦੇ ਆ ਨਾ, ਇਸ ਤਰ੍ਹਾਂ ਇਹਨੂੰ ਮਜੀਠੇ ਪਹੁੰਚਾਇਆ ਗਿਆ। ਦਿਨ ਚੜ੍ਹਿਆ ਤੇ ਸਿੰਘਾਂ ਨੇ ਆਖਿਆ, ਪਾਤਸ਼ਾਹ ਤੁਹਾਡਾ ਤਾਂ ਹਾਥੀ ਹਰਨ ਹੋ ਗਿਆ, ਹੁਣ ਕੀ ਕਰੋਗੇ? ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸਿੰਘੋ ਵਿਚਾਰਾ ਨਾ ਕਰੋ, ਦੁਨੀ ਚੰਦ ਦੇ ਵੱਸ ਦੀ ਬਾਤ ਨਹੀਂ, ਉਹਦੀ ਮੌਤ ਉਹਨੂੰ ਉੱਥੇ ਲੈ ਗਈ। ਤੁਹਾਡੀ ਜਾਣਕਾਰੀ ਲਈ ਬੇਨਤੀ ਕਰਾਂ, ਸਾਡੇ ਗ੍ਰੰਥਾਂ ਦੇ ਵਿੱਚ ਇੱਕ ਲਫ਼ਜ਼ ਆਉਂਦਾ ਦੇਸ਼ ਕਾਲ ਵਸਤੂ। ਆਪਾਂ ਜਿੰਨੇ ਵੀ ਬੈਠੇ ਆ ਨਾ, ਭਾਵੇਂ ਆਪਾਂ ਚੰਗੇ ਜਾਂ ਮਾੜੇ ਆ, ਸਾਡੇ ਲਈ ਕਰਤਾਰ ਨੇ ਤਿੰਨ ਚੀਜ਼ਾਂ ਦਾ ਅਰੇਂਜਮੈਂਟ ਕੀਤਾ ਹੈ। ਜਿਹੜੀ ਥਾਂ ਤੇ ਮੌਤ ਹੋਣੀ ਹੈ, ਜਿਹੜੀ ਚੀਜ਼ ਨਾਲ ਹੋਣੀ ਹੈ, ਜਿਹੜੇ ਟਾਈਮ ਤੇ ਹੋਣੀ ਹੈ। ਜਦੋਂ ਤਿੰਨੇ ਦੀਆਂ ਤਿੰਨੇ ਚੀਜ਼ਾਂ ਇਕੱਠੀਆਂ ਹੋ ਗਈਆਂ, ਸਾਨੂੰ ਕਿਸੇ ਨੇ ਬਚਾਉਣਾ ਨਹੀਂ। ਤੇ ਬਾਣੀ ਚ ਆਪਾਂ ਇਹ ਵੀ ਪੜ੍ਹਦੇ ਹਾਂ, ਔਖਦ ਆਏ ਰਾਸ ਜਾਂ ਵਿੱਚ ਆਪ ਖਲੋਇਆ। ਦਵਾਈ ਵੀ ਉਦੋਂ ਕੰਮ ਕਰਦੀ ਜਦੋਂ ਵਾਹਿਗੁਰੂ ਵਿੱਚ ਖਲੋਵੇ, ਨਹੀਂ ਤੇ ਦਵਾਈਆਂ ਵੀ ਕੰਮ ਨਹੀਂ ਜੇ ਕਰਦੀਆਂ। ਦਵਾਈ ਵੀ ਉਦੋਂ, ਬਾਣੀ ਦੀ ਪੰਕਤੀ, ਔਖਦ ਆਏ ਰਾਸ ਜਾਂ ਵਿੱਚ ਆਪ ਖਲੋਇਆ। ਜਦੋਂ ਉਹ ਖਲੋਂਦਾ ਨਾ, ਉਦੋਂ ਦਵਾਈਆਂ ਕੰਮ ਕਰਦੀਆਂ ਨੇ। ਜਦੋਂ ਉਹ ਪਾਸੇ ਹੋ ਜਾਏ, ਉਦੋਂ ਦਵਾਈਆਂ ਵੀ ਕੰਮ ਨਹੀਂ ਕਰਦੀਆਂ। ਕਹਿੰਦੇ ਸੱਪ ਲੜ ਕੇ ਉਹਨੇ ਮਰਨਾ ਹੈ, ਕੋਈ ਗੱਲ ਨਹੀਂ, ਆਪਣੇ ਕੋਲ ਹਾਥੀ ਹੈ। ਉਹ ਹਾਥੀ ਕੌਣ ਹੈ? ਬਾਬੇ ਮਨੀ ਸਿੰਘ ਦਾ ਬੇਟਾ ਬਚਿੱਤਰ ਸਿੰਘ। ਇਤਿਹਾਸ ਦੇ ਪੰਨਿਆਂ 'ਚ ਲਿਖਿਆ ਵੀ ਉਹਦਾ ਮਧਰਾ ਜਿਹਾ ਕੱਦ ਸੀ, ਬੜਾ ਚੁਸਤ ਸੀ। ਕਲਗੀਧਰ ਕਹਿਣ ਲੱਗੇ, ਬਚਿੱਤਰ ਸਿੰਘ ਕਿਵੇਂ? ਤੇ ਸੁਭਾਅ ਦਾ ਬੜਾ ਮਜ਼ਾਕੀਆ ਸੀ। ਕਹਿਣ ਲੱਗਾ, ਬਾਜਾਂ ਵਾਲਿਆ ਬਾਪੂ, ਇਹ ਕਿਹੜੀ ਗੱਲ ਕਰਦਾ ਹੈ? ਤੇਰੀ ਆਸ਼ੀਰਵਾਦ ਚਾਹੀਦੀ ਹੈ, ਤੂੰ ਮਾੜਾ ਜਿਹਾ ਮੋਢੇ ਤੇ ਹੱਥ ਰੱਖੇ ਨਾ, ਮੈਂ ਇੰਦਰ ਦੇ ਅਖਾੜੇ ਦਾ ਐਰਾਪਤ ਹਾਥੀ ਸੁਰਗਾਂ ਚੋਂ ਕੰਨੋਂ ਫੜ ਕੇ ਥੱਲੇ ਲੈ ਆਵਾਂ, ਪਰ ਤੇਰੀ ਕਿਰਪਾ ਹੋਵੇ ਤੇ। ਗੁਰਦੇਵ ਹੱਸ ਪਏ, ਕਹਿਣ ਲੱਗੇ, ਉਹ ਫੇਰ ਲਿਆਵਾਂਗੇ, ਪਹਿਲਾਂ ਆਹ ਇੱਧਰ ਜਾ। ਕਲਗੀਧਰ ਬਾਪੂ ਨੇ ਉਹਨੂੰ ਨਾਗਣੀ ਬਰਛੀ ਦਿੱਤੀ, ਜਿਹੜੀ ਅੱਜ ਵੀ ਗਵਾਹੀ ਦੇ ਰਹੀ ਹੈ। ਗੁਰੂ ਕੇ ਸਿੱਖਾ, ਜੇ ਗੁਰੂ ਕਿਰਪਾ ਕਰੇ ਤੇ ਬੰਦਾ ਹਾਥੀ ਤੋਂ ਤਗੜਾ ਹੋ ਜਾਂਦਾ ਈ। ਜਾ ਕੇ ਹਾਥੀ ਤੇ ਵਾਰ ਕੀਤਾ, ਤਵੀਆਂ ਵਿੰਨ੍ਹ ਕੇ, ਅੱਗੇ ਅੱਗੇ ਹਾਥੀ, ਪਿੱਛੇ ਪਿੱਛੇ ਬਾਬਾ ਬਚਿੱਤਰ ਸਿੰਘ। ਜਿੱਤ ਹੋਈ। ਸਿੰਘਾਂ ਨੇ ਇਕੱਠਿਆਂ ਹੋ ਕੇ ਆਖਿਆ, ਬਾਬਾ ਕਿਰਪਾ ਕਰ, ਤੂੰ ਆਨਾ ਹਫਤਾ ਕਰ, ਸਾਥੋਂ ਪੈਰ ਨਹੀਂ ਲੜਿਆ ਜਾਂਦਾ। ਉਹਨਾਂ ਦੇ ਵਾਰ-ਵਾਰ ਬੇਨਤੀ ਕਰਨ ਤੇ ਪੰਜ ਤੇ ਛੇ ਪੋਹ ਦੀ ਦਰਮਿਆਨੀ ਰਾਤ ਨੂੰ ਗੁਰਮੁਖੋ ਆਨੰਦਪੁਰੀ ਦਾ ਮਾਲਕ ਗੁਰੂ ਗੋਬਿੰਦ ਸਿੰਘ ਆਨੰਦੀਪੁਰੀ ਨੂੰ ਫਤਿਹ ਬੁਲਾ ਕਰਕੇ ਉੱਥੋਂ ਤੁਰ ਪਿਆ। ਆਪਣੇ ਚ ਇੱਕ ਬੜੀ ਕਮਜ਼ੋਰੀ ਹੈ, ਆਪਾਂ ਜਿਹਦੇ ਵੈਰ ਪਏ ਨੇ ਉਹਨੂੰ ਘਰ ਛੱਡ ਕੇ ਆਉਣੇ ਤੇ ਆਪਾਂ ਘਰ ਵੀ ਟਿਕਣ ਨਹੀਂ ਦਿੰਦੇ। ਆਪਾਂ ਦਾਸੀਆਂ ਦੀ ਬੜੇ ਉਲਟਾ, ਇਹ ਸਾਡਾ ਗਲਤ ਪੱਖ ਹੈ। ਜਿਹੜਾ ਹਰਿਮੰਦਰ ਸਾਹਿਬ ਦਾ ਸਰੋਵਰ 'ਚ ਪਾਣੀ ਪੈਂਦਾ ਨੇ, ਇਹ ਉਦਾਸੀ ਬਾਬੀਆਂ ਲਿਆਂਦਾ ਜੇ। ਇੱਕ ਨਰੈਣੂ ਨੇ ਗਲਤੀ ਕੀਤੀ, ਆਪਾਂ ਇੱਕ ਹੀ ਰੱਸੇ ਬੰਨ੍ਹੀ ਜਾਂਦੇ ਆ। ਜਦੋਂ ਗੁਰਦੇਵ ਅਨੰਦਪੁਰ ਸਾਹਿਬ ਚੋਂ ਨਿਕਲੇ ਨੇ, ਉਦੋਂ ਗੁਰਬਖਸ਼ ਨਾਮ ਦੇ ਉਦਾਸੀ ਮਹਾਤਮਾ ਦੀ ਡਿਊਟੀ ਲਾਈ ਵੀ ਗੁਰਬਖਸ਼ਾ ਤੂੰ ਇੱਥੇ ਝਾੜੂ ਮਾਰਨਾ ਤੇ ਦੀਵਾ ਜਗਾਉਣਾ। ਔਰ ਉਸ ਗੁਰਬਖਸ਼ ਨਾਮ ਦੇ ਉਦਾਸੀ ਮਹਾਤਮਾ ਨੇ ਜ਼ਿੰਦਗੀ ਪਰਯੰਤ ਗੁਰੂ ਘਰ ਦੀ ਸੇਵਾ ਕੀਤੀ। ਮੈਂ ਸੰਤ ਕਰਤਾਰ ਸਿੰਘ ਆਪਣੇ ਚਾਚੇ ਦਾ ਨਾਂ ਕਥਾ 'ਚ ਕਈ ਵਾਰ ਲੈਣਾ, ਕਿਉਂਕਿ ਜੋ ਪੜ੍ਹਾਇਆ ਮੈਂ ਉਹ ਬੋਲਦਾ, ਮੈਨੂੰ ਚੰਗੀ ਤਰ੍ਹਾਂ ਚੇਤੇ, ਅਸੀਂ ਪਰਿਕਰਮਾ ਸਾਂ। ਤੇ ਸੰਤ ਕਰਤਾਰ ਸਿੰਘ ਕਹਿਣ ਲੱਗੇ, ਸਿੰਘੋ ਆਪਾਂ ਉਦਾਸੀ ਬਾਬਿਆਂ ਦਾ ਦੇਣ ਨਹੀਂ ਦੇ ਸਕਦੇ। ਜਦੋਂ ਅਠਾਰਵੀਂ ਸਦੀ ਸਾਡੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ ਨਾ, ਉਦੋਂ ਇਹਨਾਂ ਮਹਾਤਮਾ ਨੇ ਇਸ ਗੁਰੂ ਕੇ ਹਰਿਮੰਦਰ ਵਿੱਚ ਆ ਕੇ ਦੀਵਾ ਜਗਾਉਣਾ ਤੇ ਸੇਵਾ ਕੀਤੀ, ਸਾਡੇ ਧਰਮ ਮੰਦਰਾਂ ਦੇ ਨਿਸ਼ਾਨ ਕਾਇਮ ਰਹਿ ਗਏ।
ਗੁਰਮੁਖੋ ਜਦੋਂ ਨਿਕਲੇ ਨੇ ਨਾ, ਪਰਿਵਾਰ ਵੰਡਿਆ ਗਿਆ। ਇੱਕ ਲਫ਼ਜ਼ ਆਪਾਂ ਬੋਲਦੇ ਤੇ ਕਈ ਬੰਦੇ ਸਾਡੇ ਤੋਂ ਸਵਾਲ ਕਰਦੇ, ਜੀ ਗਿਆਨੀ ਜੀ ਕਿੱਥੇ ਹੋਇਆ? ਕਿਹੜਾ? ਸਵਾ ਲੱਖ ਸੇ ਏਕ ਲਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਸਾਡੇ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਇਸ ਅਨੰਦਪੁਰ ਸਾਹਿਬ ਤੋਂ ਨਿਕਲਣ ਦੇ ਮੌਕੇ ਬਾਬੇ ਮਨੀ ਸਿੰਘ ਦੇ ਵੱਡੇ ਪੁੱਤਰ ਉਦੇ ਸਿੰਘ ਨੇ ਸਵਾ ਲੱਖ ਦਾ ਮੁਕਾਬਲਾ ਕੀਤਾ। ਇਹ ਬਾਬਾ ਉਦੇ ਸਿੰਘ ਬਾਬੇ ਮਨੀ ਸਿੰਘ ਦਾ ਵੱਡਾ ਪੁੱਤ ਸੀ। ਬਚਿੱਤਰ ਸਿੰਘ ਬਾਬੇ ਮਨੀ ਸਿੰਘ ਦਾ ਵੱਡਾ, ਮਾਫ ਕਰਨਾ, ਦੋ ਨੰਬਰ ਤੇ ਪੁੱਤ ਸੀ। ਆਪਾਂ ਐਸ ਸ਼ਹੀਦੀ ਦਿਹਾੜੇ ਵਿੱਚ ਕਲਗੀਧਰ ਦੇ ਚਾਰ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਤੇ ਕਰਨੀ ਚਾਹੀਦੀ ਹੈ, ਪਰ ਗੁਰਮੁਖੋ ਧੰਨ ਗੁਰੂ ਤੇ ਧੰਨ ਗੁਰੂ ਦੇ ਪਿਆਰ ਵਾਲੇ ਗੁਰਸਿੱਖ, ਇਸ ਹਫ਼ਤੇ ਦੇ ਵਿੱਚ ਭਾਈ ਮਨੀ ਸਿੰਘ ਦੇ ਪੰਜ ਪੁੱਤ ਸ਼ਹੀਦ ਹੋਏ ਜੇ। ਗੁਰੂ ਗੋਬਿੰਦ ਸਿੰਘ ਦੇ ਚਾਰ, ਬਾਬੇ ਮਨੀ ਸਿੰਘ ਦੇ ਪੰਜ। ਚਮਕੌਰ ਵਿੱਚ ਅਨਕ ਸਿੰਘ, ਅਰਬ ਸਿੰਘ ਤੇ ਅਜਾਇਬ ਸਿੰਘ ਸ਼ਹੀਦ ਹੋਏ। ਜਿਹੜੇ ਦੁਨੀ ਚੰਦ ਦੀ ਮੈਂ ਹੁਣੇ ਗੱਲ ਕੀਤੀ, ਭਗੌੜਾ ਹੋਇਆ ਨਾ, ਇਹ ਦੁਨੀ ਚੰਦ ਦੇ ਸਕੇ ਪੋਤਰੇ ਅਨੂਪ ਸਿੰਘ ਤੇ ਸਰੂਪ ਸਿੰਘ ਨੂੰ ਪਤਾ ਲੱਗਾ ਵੀ ਸਾਡਾ ਦਾਦਾ ਭਗੌੜਾ ਹੋ ਗਿਆ। ਉਹ ਜਿਉਂ ਤੁਰੇ ਨੇ ਮਜੀਠੇ ਤੋਂ, ਉਹਨਾਂ ਚਮਕੌਰ ਵਿੱਚ ਆ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੋਂ ਕੁਰਬਾਨੀ ਦਿੱਤੀ। ਅਨੂਪ ਸਿੰਘ ਤੇ ਸਰੂਪ ਸਿੰਘ ਬਾਬੇ ਮਨੀ ਸਿੰਘ ਦੇ ਪੋਤਰੇ ਸਨ, ਮਾਫ ਕਰਨਾ, ਦੁਨੀ ਚੰਦ ਦੇ, ਜਿੱਥੋਂ ਮੂੰਹ ਗਲਤ ਨਿਕਲ ਗਿਆ। ਮੈਂ ਇਹ ਲਫ਼ਜ਼ ਤਾਂ ਕਿਹਾ ਵੀ ਚੰਗਿਆਂ ਦੇ ਮਾੜੇ ਤੇ ਮਾੜਿਆਂ ਦੇ ਚੰਗੇ, ਆਪਾਂ ਸਾਰਨ ਇੱਕੇ ਰਸੇ ਬੰਨੀ ਜਾਂਦੇ, ਫਲਾਣਾ ਮਾੜਾ ਫਲਾਣਾ ਮਾੜਾ। ਗੁਰਮੁਖੋ ਜਿਹਦੇ ਤੇ ਗੁਰੂ ਕਿਰਪਾ ਕਰਿਓ ਚੰਗਾ, ਜਿਹੜਾ ਗੁਰੂ ਦੀ ਨਿਗਾਹ ਤੋਂ ਪਾਸੇ ਹੋ ਗਿਆ ਚੰਗਾ ਵੀ ਮਾੜਾ ਹੋ ਜਾਂਦਾ। ਗੁਰੂ ਸਾਡੇ ਤੇ ਕਿਰਪਾ ਕਰੇ, ਸਾਡੇ ਤੇ ਗੁਰੂ ਦੀ ਨਿਗਾਹ ਬਣੀ ਰਹੇ। ਇੱਕ ਪਾਸੇ ਸਾਡੀਆਂ ਸਤਿਕਾਰਯੋਗ ਮਾਤਾਵਾਂ ਮਾਤਾ ਸੁੰਦਰ ਕੌਰ ਜੀ, ਮਾਤਾ ਅਜੀਤ ਕੌਰ ਜੀ, ਬਾਬਾ ਮਨੀ ਸਿੰਘ ਇਹਨਾਂ ਦਾ ਸੇਵਾਦਾਰ ਬਣ ਕੇ, ਔਰ ਰੋਪੜ ਦਾ ਭਾਈ ਜਵਾਹਰ ਸਿੰਘ ਅਰੋੜਾ ਕਰਕੇ ਲਿਖਿਆ ਭਾਈ ਮਨੀ ਸਿੰਘ ਨੇ, ਇਹ ਮਾਤਾਵਾਂ ਨੂੰ ਲੈ ਕੇ ਰੋਪੜੇ ਨਾਲ ਰਾਤ ਕੱਟੀ ਤੇ ਮੁੜ ਕੇ ਦਿੱਲੀ ਨੂੰ ਚਲੇ ਗਏ। ਦੂਜੇ ਜਥੇ ਦੇ ਵਿੱਚ ਇਹ ਬਾਬਾ ਉਦੇ ਸਿੰਘ ਬਾਬਾ ਅਜੀਤ ਸਿੰਘ ਦਾ ਸਾਥ ਦਿੰਦਾ ਹੈ, ਇਹ ਸ਼ਹੀਦ ਹੋ ਗਿਆ। ਸਾਹਿਬਜ਼ਾਦੇ ਗੁਰਦੇਵ ਤੋਂ ਅੱਠ ਅੱਠ ਨਿਕੜ ਗਏ, ਨਿਖੜ ਗਏ। ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹਨਾਂ ਦੇ ਨਾਲ ਇੱਕ ਨਿਮਕ ਹਰਾਮੀ ਗੰਗੂ ਤੇ ਇੱਕ ਸੇਵਾਦਾਰ, ਇਹ ਜਥਾ ਅੱਡ ਹੋ ਗਿਆ।